ਸਰ।
ਪੰਦਰਾਂ ਦਸੰਬਰ ਅ, ਸ਼ਾਮ ਨੂੰ ਜਿਹੜਾ ਇੱਕ ਲਗਭਗ ਇੱਕ ਮਹੀਨਾ ਪਹਿਲਾਂ ਰਾਣਾ ਬਲਾਚੌਰੀਆ, ਜਿਹੜਾ ਇੱਕ ਕਬੱਡੀ ਪ੍ਰਮੋਟਰ ਔਰ ਪਲੇਅਰ ਸੀਗਾ, ਅਸਲੀ ਨਾਮ ਇਹਦਾ ਕੰਵਰ ਦਿਗਵਿਜੇ ਸਿੰਘ, ਅ, ਬਲਾਚੌਰ ਦਾ ਰਹਿਣ ਵਾਲਾ ਨੌਜਵਾਨ ਸੀਗਾ, ਜਿਹਦਾ ਕਿ ਗੋਲੀਆਂ ਮਾਰ ਕੇ ਸੁਹਾਣੇ ਦੇ ਵਿੱਚ ਮਰਡਰ ਕਰ ਦਿੱਤਾ ਗਿਆ ਸੀ। ਇਸ ਅ, ਉਦੋਂ ਤੋਂ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਸੀ ਜੀ, ਉਹਦੇ 'ਚ ਪਹਿਲਾਂ ਅਸੀਂ ਪੰਜ ਦੇ ਕਰੀਬ ਮੁਜਰਮ ਜਿਹੜੇ ਸੀਗੇ ਉਹ ਫੜ ਲਏ ਸੀਗੇ ਇਨਵੈਸਟੀਗੇਸ਼ਨ ਦੇ ਦੌਰਾਨ, ਲੇਕਿਨ ਜਿਹੜੇ ਐਕਚੁਅਲ ਸ਼ੂਟਰ ਤੇ ਇੱਕ ਮੁੰਡਾ ਮੋਟਰਸਾਈਕਲ ਤੇ ਸੀਗਾ ਜਿਨ੍ਹਾਂ ਨੇ ਮਰਡਰ ਕਰਿਆ ਸੀਗਾ ਤੇ ਇੱਥੋਂ ਭੱਜ ਗਏ ਸੀ ਉਹ ਮਰਡਰ ਕਰਕੇ, ਉਹਨਾਂ ਨੂੰ ਤਿੰਨਾਂ ਤਿੰਨ ਜਣਿਆਂ ਨੂੰ ਉਹਦੇ 'ਚ ਅਸੀਂ ਅਰੈਸਟ ਕੀਤਾ ਜੀ। ਪਹਿਲਾ ਜਿਹੜਾ ਮੁਜਰਮ ਹੈਗਾ ਕਰਨ ਪਾਠਕ, ਜਿਹਦਾ ਨਾਮ ਅਲੀਆਸ ਕਰਨ ਡਿਫਾਲਟਰ ਕਹਿੰਦੇ ਹੈਗੇ ਜਿਹਨੂੰ ਜੀ ਉਹ, ਨੰਬਰ ਦੋ ਤੇ ਤਰਨਦੀਪ ਸਿੰਘ, ਨੰਬਰ ਤਿੰਨ ਸੁਖਸ਼ੇਰਪਾਲ ਸਿੰਘ ਅਲੀਆਸ ਆਕਾਸ਼। ਇਹ ਤਿੰਨੋਂ ਜਣੇ ਸੀਗੇ ਜਿਹੜੇ ਬੇਸਿਕਲੀ ਐਕਟਿਵ ਇਨਵੋਲਵਮੈਂਟ ਸੀ ਇਹਨਾਂ ਦੀ ਮਰਡਰ ਦੇ ਵਿੱਚ। ਚੌਥਾ ਬੰਦਾ ਅਦਿੱਤਿਆ ਕਪੂਰ ਹੈਗਾ ਅਲੀਆਸ ਮੱਖਣ, ਉਹ ਹਲੇ ਵੀ ਜਿਹੜਾ ਹੈਗਾ ਭਗੌੜਾ ਹੈ, ਨਹੀਂ ਫੜਿਆ ਗਿਆ। ਇਹਨਾਂ ਦੇ ਵਿੱਚ ਅ, ਅਦਿੱਤਿਆ ਕੁਮਾਰ ਇਲੀਆਸ ਮੱਖਣ ਤੇ ਕਰਨ ਪਾਠਕ ਦੋ ਮੁੰਡਿਆਂ ਨੇ ਜਿਹੜਾ ਬਿਲਕੁਲ ਮੌਕੇ ਦੇ ਉੱਪਰ ਗੋਲੀ ਚਲਾਈ ਸੀਗੀ, ਇਹ ਦੋਨੋਂ ਉਹ ਹੈਗੇ ਆ ਜੀ। ਤਰਨਦੀਪ ਸਿੰਘ ਉਹ ਬੰਦਾ ਸੀਗਾ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ, ਕੋਲ ਖੜਾ ਸੀ ਮੋਟਰਸਾਈਕਲ ਨੂੰ ਲੈ ਕੇ, ਤੇ ਇਹ ਦੋਨੋਂ ਉਹਦੇ ਨਾਲ ਪਿੱਛੇ ਜਾ ਕੇ ਮੋਟਰਸਾਈਕਲ ਤੇ ਬੈਠੇ ਸੀ ਤੇ ਸਪੌਟ ਤੋਂ ਭੱਜ ਗਏ ਸੀਗੇ। ਚੌਥਾ ਬੰਦਾ ਜਿਹੜਾ ਮੈਂ ਦੱਸ ਰਿਹਾ ਤੁਹਾਨੂੰ ਸੁਖਸ਼ੇਰਪਾਲ ਸਿੰਘ ਅ- ਅਲੀਆਸ ਆਕਾਸ਼ ਹੈਗਾ, ਇਹਨੇ ਖਰੜ ਦੇ ਵਿੱਚ ਇੱਕ ਜਿਹੜਾ ਸਾਰਾ ਲੌਜਿਸਟਿਕ ਸਪੋਰਟ ਸੀਗੀ ਔਨ ਗਰਾਊਂਡ, ਉਹ ਇਹਨੇ ਪ੍ਰੋਵਾਈਡ ਕੀਤੀ ਸੀਗੀ। ਇੱਕ ਫਲੈਟ ਵੀ ਅਸੀਂ ਆਇਡੈਂਟੀਫਾਈ ਕਰ ਲਿਆ ਜਿਹੜਾ ਇਹਨਾਂ ਨੇ ਉਦੋਂ ਇੱਕ ਦੋ ਦਿਨ ਪਹਿਲਾਂ ਲਈ ਆਪਣੀ ਲੋਕੇਸ਼ਨ ਬਣਾਈ ਹੋਈ ਸੀ ਠਾਰ, ਜਿੱਥੇ ਰੁਕੇ ਹੋਏ ਸੀਗੇ। ਫਿਰ ਇਹਨਾਂ ਨੂੰ ਜਿਹੜੇ ਮੋਬਾਈਲ ਵਗੈਰਾ ਸੀਗੇ ਉਹ ਵੀ ਇਹਨੇ ਅਰੇਂਜ ਕਰਕੇ ਦਿੱਤੇ ਸੀਗੇ। ਤੇ ਇੱਕ ਟੈਕਸੀ ਡਰਾਈਵਰ ਜਿਹੜਾ ਮੁੰਡਾ ਹੈ, ਆਪਾਂ ਕਾਲਕਾ ਤੋਂ ਅਰੈਸਟ ਕੀਤਾ ਸੀ, ਦਵਿੰਦਰਪਾਲ ਸਿੰਘ ਉਰਫ ਇਲੀਆਸ ਟਿੰਕੂ, ਉਹ ਵੀ ਅ, ਟਿੰਕਾ, ਉਹ ਵੀ ਇਹਨੇ ਹੀ ਅਰੇਂਜ ਕੀਤਾ ਸੀਗਾ ਕਿ ਇਹ ਮੋਟਰਸਾਈਕਲ ਤੋਂ ਜਦੋਂ ਇੱਥੋਂ ਭੱਜੇ ਹੈਗੇ ਆ ਤਾਂ ਸੁਹਾਣੇ ਥਾਣੇ ਦੇ ਏਰੀਏ 'ਚ ਅੱਗੇ ਜਾ ਕੇ ਮੋਟਰਸਾਈਕਲ ਖੜਾ ਕਰਕੇ ਫਿਰ ਟੈਕਸੀ ਤੇ ਸ਼ਿਫਟ ਹੋ ਗਏ ਸੀਗੇ, ਤੇ ਉਹ ਟੈਕਸੀ ਵਾਲਾ ਵੀ ਅਸੀਂ ਅਰੈਸਟ ਕਰ ਲਿਆ ਸੀਗਾ। ਉਹਨੂੰ ਐਕਟਿਵ ਨੌਲੇਜ, ਪੂਰੀ ਨੌਲੇਜ ਸੀਗੀ, ਉਹਦੇ ਤੋਂ ਰੌਂਦ ਵੀ ਰਿਕਵਰ ਕਰੇ ਸੀ ਵੀ ਅ, ਇਹ ਜਿਹੜੇ ਇਹਨਾਂ ਨੇ ਇਹਦੇ ਕੋਲ ਰਖਾਏ ਸੀਗੇ ਸੇਫ ਕਸਟਡੀ ਵਾਸਤੇ। ਤੇ ਉਸ ਲੜੀ ਦੇ ਅ, ਚੱਲਦੇ ਹੋਏ ਹੁਣ ਜਿਹੜਾ ਸਾਡਾ ਮੋਡਿਊਲ ਹੈਗਾ, ਇਹਦੇ 'ਚ ਸਾਰੇ ਬੰਦੇ ਫੜੇ ਗਏ ਆ ਐਕਸੈਪਟ ਜਿਹੜੇ ਬਾਹਰ ਬੈਠਾ ਜਿਹਨੂੰ ਅਸੀਂ ਡੋ- ਡੋਨੀ ਬੱਲ ਦੇ ਇਸ਼ਾਰੇ ਤੇ ਹੋਇਆ ਉਹ। ਉਸ ਤੋਂ ਇਲਾਵਾ ਜਿਹੜਾ ਇੱਕ ਅਦਿੱਤਿਆ ਕਪੂਰ ਇਲੀਅਸ ਮੱਖਣ ਹੈ ਜੀ, ਇੱਕ ਉਹ ਰਹਿ ਗਿਆ ਇਹਦੇ ਵਿੱਚ, ਉਹਦੇ ਤੇ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਤੇ ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ। ਹੋਰ ਹੁਣ ਹੁਣ
Total how many sir, ਹੁਣ ਤੱਕ Total how many accused, sir?
ਸਰ, ਕਰਨ ਔਰ ਆਕਾਸ਼, ਇਹਨਾਂ ਨੇ ਗੋਲੀ ਚਲਾਈ ਥੀ।
ਇੱਕ ਇੱਕ ਵਾਰੀ, ਹਾਂਜੀ।
ਕਰਨ ਔਰ ਆਕਾਸ਼, इन्होंने गोली
ਹਾਂ, ਕਰਨ ਔਰ ਆਕਾ ਨਹੀਂ ਨਹੀਂ ਕਰਨ ਔਰ ਅਦਿੱਤਿਆ ਕਪੂਰ ਜੋ ਹੈ, ਇਹਨਾਂ
ਕਰਨ ਔਰ ਅਦਿੱਤਿਆ।
इन्होंने गोली।
ਦੋਨਾਂ ਨੇ ਗੋਲੀ ਚਲਾਈ ਸੀ ਉਹਦੇ।
Aditya still wanted.
ਹਾਂ, Aditya is still wanted, Aditya Kapoor. ਜਿਹੜਾ ਇਹ ਕਰਨ ਹੈਗਾ ਉਹ ਉਸ ਸ਼ੂਟਰ ਤੋਂ ਫੜ ਲਿਆ ਗਿਆ
ਐਸਾ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੀ ਸਾਹਮਣੇ ਆਇਆ? ਕਿਸ ਤਰ੍ਹਾਂ ਇਹਨਾਂ ਦੀ ਪਲੈਨਿੰਗ ਹੋਈ?
ਜੀ।
ਕਿੰਨੇ ਦਿਨਾਂ ਪਹਿ- ਪਹਿਲਾਂ ਇਹਨਾਂ ਦੀ ਪਲੈਨਿੰਗ ਹੋਈ? ਕਿਉਂਕਿ ਜਿਹੜਾ ਕਬੱਡੀ ਟੂਰਨਾਮੈਂਟ ਚੱਲ ਰਿਹਾ ਸੀ, ਬਾਰਾਂ ਤੋਂ ਲੈ ਕੇ ਪੰਦਰਾਂ ਤੱਕ ਇਹ ਟੂਰਨਾਮੈਂਟ ਚੱਲ ਰਿਹਾ ਸੀ।
ਜੀ ਜੀ ਨਹੀਂ, ਇਹਨਾਂ ਦੀ ਜਿਹੜੀ ਪਲੈਨਿੰਗ ਹੈਗੀ ਹੈ ਡੋਨੀ ਬੱਲ ਦੇ ਕਹਿਣ ਤੇ, ਇਹਨਾਂ ਦੀ ਕਾਫੀ ਟਾਈਮ ਤੋਂ ਪਲੈਨਿੰਗ ਸੀਗੀ। ਇੱਕ ਦੋ ਜਗ੍ਹਾ ਹੋਰ ਵੀ ਪਹਿਲਾਂ ਕਬੱਡੀ ਟੂਰਨਾਮੈਂਟ, ਬਾਕੀ ਮੈਂ ਆਪਰੇਸ਼ਨਲ ਡਿਟੇਲਸ ਨਹੀਂ ਦੱਸਦਾ, ਲੇਕਿਨ ਉਹਦੇ 'ਚ ਵੀ ਇਹ ਗਏ ਸੀਗੇ ਉਹਨੂੰ ਹਿੱਟ ਕਰਨ ਲਈ, ਲੇਕਿਨ ਉੱਥੇ ਕਿਸੇ ਵਜ੍ਹਾ ਕਰਕੇ ਇਹਨਾਂ ਤੋਂ ਕੰਪਲੀਟਲੀ ਉਹਨੂੰ ਕਲੀਨ ਨਹੀਂ, ਇਹਨਾਂ ਨੂੰ ਸ਼ਾਟ ਮਿਲਿਆ ਤਾਂ ਇਹ ਨਹੀਂ ਕਰ ਪਾਏ। ਲੇਕਿਨ ਅ, ਇਹਨਾਂ ਦੀ ਪਲੈਨਿੰਗ ਜਿਹੜੀ ਹੈਗੀ ਉਹ ਪਿਛਲੇ ਘੱਟੋ ਘੱਟ ਡੇਢ ਦੋ ਮਹੀਨੇ ਤੋਂ ਇਸ ਬੰਦੇ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਜੀ ਤਕਰੀਬਨ।
ਕਿਹੜੀ ਜਗ੍ਹਾ ਤੇ ਅਟੈਂਪਟ ਕੀਤੀ
ਦੋ ਅਲੱਗ-ਅਲੱਗ ਜਗ੍ਹਾ ਤੇ ਕਬੱਡੀ ਟੂਰਨਾਮੈਂਟ ਸੀਗੇ, ਉਹ ਉੱਥੇ ਕੀਤੀ ਗਈ ਸੀ ਉਹਦਾ ਅਲੱਗ।
ਸਰ, ਆਏ ਕਿੰਨੇ ਅ, ਸੀਗੇ ਬਦਮਾਸ਼? ਤਿੰਨ ਆਏ ਸੀ, ਦੋ ਆਏ ਸੀ?
ਤਿੰਨ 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 ਜਣੇ ਜਿਹੜੇ ਮੈਂ ਤੁਹਾਨੂੰ ਦੱਸਦਾ ਵੀ ਮੌਕੇ ਤੇ ਆਏ ਸੀ ਮਾਰਨ ਲਈ। ਚੌਥਾ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਪਿੱਛੇ ਫਲੈਟ ਦੇ ਵਿੱਚ ਬੈਠਾ ਹੋਇਆ ਸੀਗਾ, ਉਹਦੀ ਸਾਡੇ ਕੋਲ ਹੁਣ ਫੁਟੇਜ ਵਗੈਰਾ ਵੀ ਹੈਗੀ ਹੈ। ਜਦੋਂ ਇਹ ਉੱਥੇ ਗਏ ਆ, ਸਮਾਨ ਪਹਿਲਾਂ ਆਉਂਦੇ ਜਾਂਦਿਆਂ ਦੀ ਬੈਕਵਰਡ ਫਾਰਵਰਡ ਟਰੈਕ ਕੀਤਾ ਗਿਆ, ਉਹ ਸਾਰੇ ਸੀਗੇ। ਉਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਮੋਡਿਊਲ ਸੀ, ਉਹਦੇ 'ਚ ਇੱਕ ਮੁੰਡਾ ਸੀਗਾ ਜੀ ਗਗਨ ਨਾਮ ਦਾ, ਜਿਹਨੇ ਰੈਕੀ ਕੀਤੀ ਸੀਗੀ ਪਹਿਲਾਂ ਇੱਥੇ ਰਹਿ ਕੇ ਲਾਂਡਰਾ ਵਗੈਰਾ ਔਰ ਇਸ ਸੋਹਾਣਾ ਪੂਰੇ ਏਰੀਏ ਦੇ ਵਿੱਚ। ਉਸ ਤੋਂ ਇਲਾਵਾ ਐਸ਼ਦੀਪ ਸੀਗਾ ਜੀ, ਜਿਹੜਾ ਮੇਨ ਫਾਈਨਾਂਸਰ ਔਰ ਇਹਨਾਂ ਨੂੰ ਨਾਲ ਮਤਲਬ ਕੰਟਰੋਲ ਕਰ ਰਿਹਾ ਸੀ ਜਾਂ ਕੋਆਰਡੀਨੇਟ ਕਰ ਰਿਹਾ ਸੀਗਾ ਜੀ। ਇਹ ਸੀਗੇ ਬੰਦੇ।
ਉਹ ਸਰ, ਜਿਹੜਾ ਐਨਕਾਊਂਟਰ ਕੀਤਾ ਸੀਗਾ ਉਹਦਾ?
ਹਾਂ, ਉਹ ਮੈਂ ਉਹ ਉਦੋਂ ਵੀ ਤੁਹਾਨੂੰ, ਹਾਂ, ਹਰਪਿੰਦਰ ਮਿੱਡੀ ਦਾ ਮੈਂ ਤੁਹਾਨੂੰ ਉਦੋਂ ਵੀ ਬਰੀਫ ਕੀਤਾ ਸੀ ਵੀ ਐਸ਼ਦੀਪ ਦੇ ਕਹਿਣ ਦੇ ਉੱਪਰ ਜਿਹੜਾ ਉਹ ਹਰਪਿੰਦਰ ਮਿੱਡੀ ਹੈਗਾ, ਉਹ ਇਹਨਾਂ ਸਾਰਿਆਂ ਨੂੰ ਇੱਕ ਤਰ੍ਹਾਂ ਨਾਲ ਲਾ ਲਓ ਡਾਇਰੈਕਸ਼ਨ ਦੇ ਰਿਹਾ ਸੀ, ਕੋਆਰਡੀਨੇਟ ਕਰ ਰਿਹਾ ਸੀ ਜੀ।
ਅ, ਹਰਪਿੰਦਰ। ਤੇ ਸਰ, ਹੋਰ ਵੀ ਇਹਨਾਂ ਦਾ ਕੋਈ ਇਨਵੋਲਵਮੈਂਟ, ਲੋਕਲ ਕੋਈ ਇਨਵੋਲਵਮੈਂਟ ਸਾਹਮਣੇ ਹੈ, ਜਿਹਦਾ ਤੁਸੀਂ ਕਿਹਾ ਕਿ ਇੱਕ ਫਲੈਟ ਜਿਹੜਾ ਆਇਡੈਂਟੀਫਾਈ ਕੀਤਾ ਖਰੜ ਦੇ ਵਿੱਚ?
ਹੋਰ ਨਹੀਂ ਨਹੀਂ ਜੀ, ਦੇਖੋ, ਫਲੈਟ ਵਾਲਾ ਜਿਹੜਾ ਆਇਡੈਂਟੀਫਾਈ ਕੀਤਾ, ਉਹ ਅਸੀਂ ਹੁਣ ਚੈੱਕ ਕਰਨਾ ਵੀ ਉਹਨਾਂ ਨੂੰ ਪਤਾ ਸੀਗਾ ਕਿਰਾਏ 'ਤੇ ਦੇਣ ਤੋਂ ਪਹਿਲਾਂ ਜਾਂ ਫਿਰ ਉਹਨਾਂ ਨੇ ਪੁਲਿਸ ਵੈਰੀਫਿਕੇਸ਼ਨ ਕਰਾਈ ਸੀ, ਨਹੀਂ ਕਰਾਈ ਸੀ। ਉਸ ਤੋਂ ਇਲਾਵਾ ਹੋਰ ਵੀ ਇਹਨਾਂ ਦੀਆਂ ਜਿਹੜੀ ਇੰਟਰੋਗੇਸ਼ਨ ਚੱਲ ਰਹੀ ਹੈ, ਉਹ 'ਚ ਹੋਰ ਵੀ ਅੱਗੇ ਗੱਲਾਂ ਆ ਰਹੀਆਂ ਜਿਹੜੇ ਹਲੇ ਆਪਾਂ ਲੂਜ਼ ਐਂਡ ਹੈਗੇ, ਜਿਹੜੇ ਕੰਪਲੀਟ ਕਰਾਂਗੇ ਇਹਦਾ ਰਿਮਾਂਡ ਲੈਣ ਤੋਂ ਬਾਅਦ।
ਸਰ, ਕੀ ਇਹ ਵਾਰਦਾਤ ਤੋਂ ਬਾਅਦ ਖਰੜ ਰੁਕੇ ਸੀ?
ਨਹੀਂ ਨਹੀਂ, ਰੁਕੇ ਨਹੀਂ ਜੀ, ਉਸ ਤੋਂ ਬਾਅਦ ਤਾਂ ਨਿਕਲ ਗਏ ਨਾ ਇਹ ਇੱਕਦਮ ਗੱਡੀਆਂ ਚੇਂਜ ਕਰਕੇ, ਉਸ ਤੋਂ ਪਹਿਲਾਂ ਉੱਥੇ ਰੁਕੇ ਹੋਏ ਸੀ।
सर, कैसे इनको पकड़ा गया, कैसे Track किया आपने, थोड़ा सा
Can you do it?
ਇਹ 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 ਜਿਹੜਾ ਟੈਕਨੀਕਲ ਐਂਡ ਹਿਊਮਨ ਇੰਟ ਦੇ ਨਾਲ ਉਸੇ ਦਿਨ ਤੋਂ ਲੱਗੇ ਹੋਏ ਸੀ, ਪਹਿਲੇ ਦਿਨ ਤੋਂ ਹੀ ਅਰੈਸਟ ਸ਼ੁਰੂ ਹੋ ਗਈਆਂ ਸੀਗੀਆਂ ਜੀ।
बताइए और कहाँ पे?
ਜਿਹੜੇ ਡੋਨੀਵਾਲ ਦੇ ਖਾਸ ਬੰਦੇ ਸੀਗੇ, ਜਿਨ੍ਹਾਂ ਨੂੰ ਨੌਲੇਜ ਸੀਗੀ ਜਾਂ ਜਿਨ੍ਹਾਂ ਨੂੰ ਪਤਾ ਸੀ ਇਸ ਮਰਡਰ ਬਾਰੇ, ਜਿਨ੍ਹਾਂ ਨੂੰ ਆਪਰੇਸ਼ਨਲ ਤਰੀਕੇ ਪਤਾ ਸੀ ਜਾਂ ਕਿੱਥੇ ਕਿੱਥੇ ਜਾ ਸਕਦੇ ਸੀ। ਇਹਨਾਂ ਦਾ ਬੇਸਿਕਲੀ ਜੋ ਹੁਣ ਤੱਕ ਪਤਾ ਲੱਗਿਆ ਜੀ, ਇਹ ਇੱਥੋਂ ਟੈਕਸੀ ਚੇਂਜ ਕਰਕੇ ਪਾਣੀਪਤ ਤੱਕ ਗਏ ਸੀ। ਪਾਣੀਪਤ ਤੋਂ ਦੁਬਾਰਾ ਇਹਨਾਂ ਨੇ ਇੱਕ ਹੋਰ ਟੈਕਸੀ ਲਈ ਦਿੱਲੀ ਗਏ, ਦਿੱਲੀ ਤੋਂ ਇਹ ਮੁੰਬਈ, ਮੁੰਬਈ ਤੋਂ ਬੈਂਗਲੌਰ, ਬੈਂਗਲੌਰ ਤੋਂ ਕਲਕੱਤਾ ਤੇ ਕਲਕੱਤਾ ਤੋਂ ਫਿਰ ਸਿਲੀਗੁੜੀ ਗਏ, ਫਿਰ ਦੁਬਾਰਾ ਕਲਕੱਤੇ ਆਏ ਤੇ ਉੱਥੇ ਇਹ ਫੜੇ ਗਏ ਨੇ। ਇਹਦੇ 'ਚ ਮੁੰਬਈ ਵੀ ਜਿਹੜੀ ਸਾਡੀ ਟੀਮ ਹੈਗੀ ਹੈ, ਨਾਲ ਏ ਜੀ ਟੀ ਐਫ ਦੀ ਟੀਮ ਸੀਗੀ ਜੀ, ਡੀ ਐਸ ਪੀ ਡੀ ਸਾਹਿਬ ਰਾਜਨ ਪਰਮਿੰਦਰ ਜੀ ਆਪ ਉੱਥੇ ਦੋ ਤਿੰਨ ਦਿਨ ਲਗਾਤਾਰ ਮੁੰਬਈ ਫਿਰ ਅੱਗੇ ਬੈਂਗਲੌਰ ਤੱਕ ਕੈਂਪ ਕਰਦੇ ਰਹੇ, ਬਟ ਉੱਥੇ ਇਹ ਹੱਥ ਨਹੀਂ ਆਏ। ਕਿਤੋਂ ਨਾ ਕਿਤੋਂ ਅੱਗੇ ਨਿਕਲੀ ਜਾ ਰਹੇ ਸੀ, ਜਿੱਥੋਂ ਸਾਨੂੰ ਟ੍ਰੇਲ ਮਿਲ ਰਹੀ, ਥੋੜ੍ਹਾ ਪਿੱਛੇ ਚੱਲ ਰਹੇ ਸੀ ਇਹਨਾਂ ਤੋਂ। ਲੇਕਿਨ ਜਿਹੜੀ ਇਹਦੀ ਮੂਵਮੈਂਟ ਸੀ, ਉਹ ਉਦੋਂ ਤੋਂ ਹੀ ਅਸੀਂ ਟਰੈਕ ਕਰ ਰਹੇ ਸੀ ਕਿਤੇ ਨਾ ਕਿਤੇ, ਤੇ ਅਲਟੀਮੇਟਲੀ ਕਲਕੱਤਾ ਜਾ ਕੇ ਜਿਹੜੀ ਨਾਲ ਸੈਂਟਰਲ ਏਜੰਸੀਜ਼ ਦੀ ਹੈਲਪ ਕੀਤੀ ਲਈ ਗਈ, ਨਾਲ ਕੋਲਕਾਤਾ ਪੁਲਿਸ ਤੇ ਬੰਗਾਲ ਐਸ ਟੀ ਐਫ ਨੇ ਹੈਲਪ ਕੀਤੀ ਇਹਨਾਂ ਨੂੰ ਫੜਨ ਦੇ ਵਿੱਚ, ਹਾਵੜਾ ਦੇ ਵਿੱਚ ਫੜਨ।
ਸਰ, ਇਹ ਕੰਟਰੀ ਐਗਜ਼ਿਟ ਕਰਨਾ ਚਾਹੁੰਦੇ ਸੀ ਕਲਕੱਤਾ ਤੋਂ ਕਿ ਕਲਕੱਤਾ?
ਨਹੀਂ, ਹਲੇ ਉਹ ਕਲੈਰਿਟੀ ਨਹੀਂ ਹੈ ਜੀ ਵੀ ਅੱਗੇ ਦਾ ਹੋਰ ਇਹਨਾਂ ਦਾ ਕੀ ਪਲਾਨ ਸੀਗਾ, ਬਟ ਉੱਥੇ ਤੱਕ ਜਦੋਂ ਤੱਕ ਇਹਨਾਂ ਨੂੰ ਟਰੈਕ ਕਰਦੇ ਗਏ, ਕਲਕੱਤੇ ਪਹਿਲਾਂ ਵੀ ਇਹਨਾਂ ਦੇ ਟਰੈਪ ਲੱਗਿਆ ਸੀਗਾ, ਉੱਥੋਂ ਵੀ ਇਹ ਮਿਸ ਹੋ ਗਏ ਸੀ ਸਾਡੇ ਤੋਂ, ਸਿਲੀਗੁੜੀ ਨਿਕਲ ਗਏ ਸੀ, ਬਟ ਇਹ ਦੁਬਾਰਾ ਕਿਸੇ ਤਰ੍ਹਾਂ ਆਉਂਦੇ ਆਉਂਦੇ ਉੱਥੇ ਸੀ ਟੀਮ ਸਾਡੀਆਂ ਦੁਬਾਰਾ ਏ ਜੀ ਟੀ ਐਫ ਦੀਆਂ ਵੀ, ਆਪਣਾ ਰਾਜਨ ਪਰਮਿੰਦਰ ਜੀ ਵੀ, ਡਿਸਟ੍ਰਿਕਟ ਦੀਆਂ ਵੀ, ਬਾਕੀ ਟੀਮਾਂ ਲੱਗੀਆਂ ਰਹੀਆਂ ਤੇ ਦੇ ਗੋਟ ਦੈਮ ਅਰੈਸਟਡ।
ਸਰ, ਕੋਈ ਹੈਂਡਲਰ?